ਕੀ ਨਾਮ ਹੈ ਤੁਹਾਡਾ?
ਨੇਹਾ ਕੁਮਾਰੀ।
ਕਿਹੜੀ ਮੂਵੀ ਦੇਖੀ ਅੱਜ?
ਰਾਮ ਲక్ష్ਮਣ।
ਕਿਵੇਂ ਲੱਗਿਆ ਇਹ ਦੇਖ ਕੇ?
ਬਹੁਤ ਵਧੀਆ ਲੱਗਿਆ।
ਹਾਂ, ਪਹਿਲਾਂ ਆਏ ਸੀ ਹੋ ਕਦੀ ਇੱਥੇ ਦੇਖਣ?
ਨਹੀਂ।
ਪਹਿਲੀ ਵਾਰ ਆਏ ਹੋ?
ਯੈਸ।
ਕਿੱਦਾਂ ਲੱਗੀ ਫਿਲਮ ਅੱਜ?
अच्छी है।
ਪਹਿਲਾਂ ਆਏ ਹੋ ਕਦੀ ਦੇਖਣ?
नहीं।
ਪਹਿਲੀ ਵਾਰੀ ਆਏ ਹੋ?
Yes sir.
ਕਿੱਦਾਂ ਦਾ ਲੱਗਿਆ?
बहुत ही अच्छा।
ਕਿਵੇਂ, ਕਿੰਨਾ ਕੁ ਮਜ਼ਾ ਆਇਆ ਇੱਥੇ, ਕੀ ਕੀ ਕੀਤਾ ਅੰਦਰ ਫਿਰ?
बहुत अच्छा लगा, पॉपकॉर्न्स भी खाए, अच्छे लगे।
ਹਾਂ, ਵਧੀਆ ਲੱਗੇ ਪੌਪਕੌਰਨ?
हाँ जी।
एक इनिशिएटिव है जी, हम हर साल कोशिश करते हैं ज़्यादा से ज़्यादा बच्चे कर सकें। इस साल कुछ 13,000 बच्चे पूरे ऑल अक्रॉस इंडिया आज ये मूवी देख रहे हैं। सो हमारी जो ऑर्गेनाइजेशन है Round Table India, हम हमेशा बिलीव करते हैं फ्रीडम थ्रू एजुकेशन। हमारा इनिशिएटिव रहता है कि बच्चों को स्कूल बनाए जाएं, बच्चों को स्कूल में जाया जाए और वो सीखें, पढ़ें, लिखें और आगे अपनी ज़िंदगी बेटर करें।
ਸਰ, ਅੱਜ ਇੱਥੇ ਕਿਹੜੀ ਮੂਵੀ ਦਿਖਾਈ ਗਈ ਹੈ ਬੱਚਿਆਂ ਨੂੰ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਕਿੰਨਾ ਕੁ ਦੇਖਣ ਨੂੰ ਮਿਲਿਆ? ਕਿਉਂਕਿ ਕਈ ਬੱਚੇ ਅਜਿਹੇ ਹੋਣੇ ਆ ਜਿਹੜੇ ਪਹਿਲੀ ਵਾਰੀ ਦੇਖਣ ਆਏ ਹੋਣੇ ਆ ਇੱਦਾਂ ਦੇ Mall 'ਚ।
ਸਰ, ਜਦ ਵੀ ਅਸੀਂ ਕੋਈ ਮੂਵੀ ਪਲਾਨ ਕਰਦੇ ਹਾਂ, ਅਸੀਂ ਮੂਵੀ ਉਹੀ ਪਲਾਨ ਕਰਦੇ ਹਾਂ ਜਿਹਦੇ ਵਿੱਚ ਕੋਈ ਸੋਸ਼ਲ ਮੈਸੇਜ ਹੋਏ। ਅੱਜ ਅਸੀਂ ਮੂਵੀ ਦਿਖਾਈ ਹੈ ਮਹਾਯੋਧਾ, it's animated movie ਤੇ ਜਿੰਮੀ ਸ਼ੇਰਗਿੱਲ ਜੀ ਨੇ ਉਹਦੇ ਵਿੱਚ ਵੌਇਸ ਦਿੱਤੀ ਹੈ। ਕਾਫੀ ਅੱਛੀ ਮੂਵੀ ਹੈ ਅਬਾਊਟ ਰਮਾਇਣ ਤੇ ਇਦਾਂ ਦੀ ਮੂਵੀ ਬੱਚਿਆਂ ਨੂੰ ਦਿਖਾ ਕੇ ਇੱਕ ਤਾਂ ਸੋਸ਼ਲ ਮੈਸੇਜ ਮਿਲਦਾ ਹੈ, ਇੱਕ ਐਨੀਮੇਸ਼ਨ ਦੇਖਣ ਨੂੰ ਮਿਲਦੀ ਹੈ ਵਧੀਆ ਤੇ ਨਾਲ ਨਾਲ ਮੋਟੀਵੇਟ ਵੀ ਹੁੰਦੇ ਆ ਬੱਚੇ ਮੂਵੀ ਦੇਖ ਕੇ।
ਸਾਡਾ ਮਕਸਦ ਇਹੀ ਹੈਗਾ ਕਿ ਇਹਨਾਂ ਨੂੰ ਮੋਟੀਵੇਸ਼ਨ ਮਿਲੇ ਐਕਸਪੋਜ਼ਰ ਦੇ ਨਾਲ ਨਾਲ, ਕਿ ਇਹ ਵੀ ਪੜ੍ਹ ਲਿਖ ਕੇ ਕੁਝ ਚੰਗਾ ਕੰਮ ਕਰਨ।
ਅੱਜ ਖੁਸ਼ੀ ਕਿੰਨੀ ਕੁ ਇਹਨਾਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲੀ?
ਇਹ ਤਾਂ ਤੁਸੀਂ ਦੇਖ ਸਕਦੇ ਹੋ ਜੀ, ਸਾਨੂੰ ਤਾਂ ਇਹਨਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਅਸੀਂ ਬੀਇੰਗ ਅ ਬਿਜ਼ਨਸਮੈਨ, ਮਤਲਬ ਸਾਨੂੰ ਇਹ ਖੁਸ਼ੀ ਹੁੰਦੀ ਹੈ ਕਿ ਜੇ ਰੱਬ ਨੇ ਸਾਨੂੰ ਸ਼ਮਤਾ ਦਿੱਤੀ ਹੈਗੀ ਹੈ ਤੇ we should pay back to the society.
Janhetaishi, TRP नहीं, भरोसा आपका।
ਅੱਜ ਲੁਧਿਆਣਾ ਦੇ Round Table ਸੰਸਥਾ ਦੇ ਵੱਲੋਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਐਮਬੀਡੀ Mall ਦੇ ਵਿੱਚ ਫਿਲਮ ਦਿਖਾਈ ਗਈ ਹੈ। ਤਾਂ ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਪਿੰਡਾਂ ਦੇ ਵਿੱਚੋਂ ਇਹ ਬੱਚੇ ਆਏ ਨੇ। ਤਾਂ Round Table ਸੰਸਥਾ ਦੇ ਵੱਲੋਂ ਅੱਜ ਪੂਰੇ ਭਾਰਤ ਦੇ ਵਿੱਚ ਕਈ ਥਾਵਾਂ ਤੇ ਫਿਲਮ ਜਿਹੜੀ ਹੈ ਬੱਚਿਆਂ ਨੂੰ ਦਿਖਾਈ ਜਾ ਰਹੀ ਹੈ, ਜਿਸ ਲੜੀ ਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਵੀ 500 ਦੇ ਕਰੀਬ ਬੱਚਿਆਂ ਨੂੰ ਅੱਜ ਫਿਲਮ ਦਿਖਾਈ ਗਈ ਹੈ। ਤੇ ਇਹਨਾਂ ਦੇ ਵਿਚਕਾਰ ਕਈ ਉਹ ਬੱਚੇ ਨੇ ਜਿਹੜੇ ਪਹਿਲੀ ਵਾਰੀ Mall ਦੇ ਵਿੱਚ ਫਿਲਮ ਦੇਖਣ ਆਏ ਸੀਗੇ ਤੇ ਸਭ ਤੋਂ ਜ਼ਿਆਦਾ ਜਿਹੜਾ ਉਹ ਇੰਜੋਏ ਕੀਤਾ ਇਹਨਾਂ ਬੱਚਿਆਂ ਨੇ। ਤਾਂ ਪਹਿਲੀ ਵਾਰ ਜਦੋਂ ਬੱਚੇ ਆਉਂਦੇ ਨੇ ਇੱਦਾਂ ਦੇ ਥੀਏਟਰਾਂ ਦੇ ਵਿੱਚ ਫਿਲਮ ਦੇਖਣ ਤਾਂ ਚੰਗਾ ਤਾਂ ਉਹਨਾਂ ਨੂੰ ਬਹੁਤ ਲੱਗਦਾ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਬੱਚੇ ਨੇ ਉਹ ਇੱਥੇ ਇੰਜੋਏ ਕਰਨ ਆਏ ਨੇ।
ਤਾਂ Round Table ਸੰਸਥਾ ਦੇ ਮੈਂਬਰਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਸਰ, Round Table ਸੰਸਥਾ ਦੇ ਵੱਲੋਂ ਬੱਚਿਆਂ ਨੂੰ ਅੱਜ ਫਿਲਮ ਦਿਖਾਈ ਜਾ ਰਹੀ ਹੈ, ਕਿਹੜੀ ਫਿਲਮ ਦਿਖਾਈ ਜਾ ਰਹੀ ਹੈ ਤੇ ਕਿੱਥੇ ਕਿੱਥੇ ਦਿਖਾਈ ਜਾ ਰਹੀ ਹੈ?
ਤੇ ਜੀ ਇਹ ਅਸੀਂ, ਮੈਂ ਕੁਨਾਲ ਦੀਵਾਨ ਹਾਂ, ਲੁਧਿਆਣਾ Round Table 188 ਤੋਂ। ਜੀ ਅਸੀਂ ਇਹ ਇਨੀਸ਼ੀਏਟਿਵ ਲਿੱਤਾ ਸੀ ਵਿਦ ਸਿਨੇਪੋਲਿਸ। बहुत सालों से, लगभग 10 सालों से हर साल ये चीज़ की जाती है, जहाँ पे जी हम बच्चों को अंडर प्रिविलेज इंस्टीट्यूट, जो अपने गवर्नमेंट स्कूल वगैरह हो गए, और इस बार हमने ऑर्फनेजेस से भी बच्चे लेके आए हैं, जिन्होंने शायद पहली बार मूवी थिएटर में, एक मॉल में जाके मूवी देखनी है। तो ये एक इनिशिएटिव है जी, हम हर साल कोशिश करते हैं ज़्यादा से ज़्यादा बच्चे कर सकें। इस साल कुछ 13,000 बच्चे पूरे ऑल अक्रॉस इंडिया आज ये मूवी देख रहे हैं। सो हमारी जो ऑर्गेनाइजेशन है Round Table India, हम हमेशा बिलीव करते हैं फ्रीडम थ्रू एजुकेशन। हमारा इनिशिएटिव रहता है कि बच्चों को स्कूल बनाए जाएं, बच्चों को स्कूल में जाया जाए और वो सीखें, पढ़ें, लिखें और आगे अपनी ज़िंदगी बेटर करें। सो उसी इनिशिएटिव के दौरान हमारा ये एक है कि थोड़ी इनको एक एक्सपीरियंस भी मिलेगा। बहुत बच्चों को पहली बार आने का मौका मिलता है, उनको भी एक मोटिवेशन मिलती है कि जी हम पढ़ें, आगे पैसे और कमाएं और ये नो इस तरह की लाइफस्टाइल जो है वो एक जी सकें।
ਜੀ ਸਰ, ਅੱਜ ਇੱਥੇ ਕਿਹੜੀ ਮੂਵੀ ਦਿਖਾਈ ਗਈ ਹੈ ਬੱਚਿਆਂ ਨੂੰ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਕਿੰਨਾ ਕੁ ਦੇਖਣ ਨੂੰ ਮਿਲਿਆ? ਕਿਉਂਕਿ ਕਈ ਬੱਚੇ ਅਜਿਹੇ ਹੋਣੇ ਆ ਜਿਹੜੇ ਪਹਿਲੀ ਵਾਰੀ ਦੇਖਣ ਆਏ ਹੋਣੇ ਆ ਇੱਦਾਂ ਦੇ Mall 'ਚ।
ਸਰ, ਜਦ ਵੀ ਅਸੀਂ ਕੋਈ ਮੂਵੀ ਪਲਾਨ ਕਰਦੇ ਹਾਂ, ਅਸੀਂ ਮੂਵੀ ਉਹੀ ਪਲਾਨ ਕਰਦੇ ਹਾਂ ਜਿਹਦੇ ਵਿੱਚ ਕੋਈ ਸੋਸ਼ਲ ਮੈਸੇਜ ਹੋਏ। ਅੱਜ ਅਸੀਂ ਮੂਵੀ ਦਿਖਾਈ ਹੈ ਮਹਾਯੋਧਾ, it's animated movie ਤੇ ਜਿਮੀ ਸ਼ੇਰਗਿੱਲ ਜੀ ਨੇ ਉਹਦੇ ਵਿੱਚ ਵੌਇਸ ਦਿੱਤੀ ਹੈ। ਕਾਫੀ ਅੱਛੀ ਮੂਵੀ ਹੈ ਅਬਾਊਟ ਰਮਾਇਣ ਤੇ ਇਦਾਂ ਦੀ ਮੂਵੀ ਬੱਚਿਆਂ ਨੂੰ ਦਿਖਾ ਕੇ ਇੱਕ ਤਾਂ ਸੋਸ਼ਲ ਮੈਸੇਜ ਮਿਲਦਾ ਹੈ, ਇੱਕ ਐਨੀਮੇਸ਼ਨ ਦੇਖਣ ਨੂੰ ਮਿਲਦੀ ਹੈ ਵਧੀਆ, ਤੇ ਨਾਲ ਨਾਲ ਮੋਟੀਵੇਟ ਵੀ ਹੁੰਦੇ ਆ ਬੱਚੇ ਮੂਵੀ ਦੇਖ ਕੇ।
ਖੁਸ਼ੀ ਕਿੰਨੀ ਕੁ ਬੱਚਿਆਂ ਦੇ ਚਿਹਰੇ ਤੇ ਦੇਖਣ ਨੂੰ ਮਿਲੀ ਹੈ?
ਸੀ ਮਾਰਨਿੰਗ ਅਸੀਂ ਉਹਨਾਂ ਦਾ ਪਹਿਲੇ ਬ੍ਰੇਕਫਾਸਟ ਅਰੇਂਜ ਕੀਤਾ ਮਾਲ ਦੇ ਬਾਹਰ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਉਹਨਾਂ ਨੇ, thanks to Cinepolis, they also gave them popcorns and beverage to drink and the movie experience. ਸਾਡੇ ਕੋਲ ਹੈਗੇ ਸ਼ਾਟਸ, ਤੁਹਾਨੂੰ ਸ਼ੇਅਰ ਕਰਾਂਗੇ, ਬੱਚੇ ਜਿਹੜੇ ਖੁਸ਼ ਹੋ ਰਹੇ ਆ ਤੇ ਬਹੁਤ ਖੁਸ਼ ਹੈ ਬੱਚੇ, ਤੁਸੀਂ ਦੇਖ ਸਕਦੇ ਹੋ।
ਸਰ, ਥੋੜਾ ਆਪਣੀ ਸੰਸਥਾ ਬਾਰੇ ਦੱਸੋ, ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਕਿੱਦਾਂ ਕਿੱਦਾਂ ਦੇ ਇਨੀਸ਼ੀਏਟਿਵਸ ਜਿਹੜੀ ਹੈ ਇਹ ਲੈ ਰਹੀ ਹੈ?
ਸਾਡੀ ਜਿਹੜੀ ਸੰਸਥਾ ਹੈਗੀ ਨਾ Round Table India, ਇਹਦਾ ਜਿਹੜਾ ਲੌਂਗ ਟਰਮ ਪ੍ਰੋਜੈਕਟ ਹੈਗਾ, ਉਹ ਹੈਗਾ freedom through education. Under this project ਅਸੀਂ ਗਵਰਨਮੈਂਟ ਸਕੂਲਸ ਦੇ ਵਿੱਚ ਕਲਾਸਰੂਮਸ ਬਣਾ ਕੇ ਦਿੰਦੇ ਆ at par with private schools. Fully furnished classrooms build ਕਰਕੇ ਅਸੀਂ ਉਹ ਹੈਂਡਓਵਰ ਕਰ ਦਿੰਦੇ ਆ ਸਰਕਾਰ ਨੂੰ, ਗਵਰਨਮੈਂਟ ਸਕੂਲਸ ਨੂੰ। ਅਸੀਂ ਜਿੰਨੇ ਵੀ ਸਾਡੇ ਜਿਵੇਂ ਮੇਨ ਡੋਨਰ ਹੈਗੇ, ਕਿੰਗਜ਼ 11 ਪੰਜਾਬ ਹੈ, P&G ਹੈ, ਪ੍ਰੋਕਟਰ ਐਂਡ ਗੈਂਬਲਰ ਹੈ, ITC ਹੈ, ਐਦਾਂ ਦੇ ਬਹੁਤ ਸਾਰੇ ਡੋਨਰਸ ਹੈਗੇ ਆ ਜਿਹੜੇ ਕਿ ਵੱਡੀ ਵੱਡੀ ਕੰਪਨੀਆਂ ਵੀ ਹੈਗੀਆਂ, ਤੇ ਲੋਕਲ ਲੈਵਲ ਦੇ ਉੱਪਰ ਵੀ ਅਸੀਂ ਫੰਡ ਇਕੱਠਾ ਕਰਕੇ ਅੰਡਰ CSR ਤੇ ਕਲਾਸਰੂਮਸ ਬਣਾ ਕੇ ਦਿੰਦੇ ਆ। ਉਹਦੇ ਨਾਲ ਨਾਲ, ਕਲਾਸਰੂਮਸ ਦੇ ਨਾਲ ਨਾਲ ਸਾਡਾ ਇੱਕ ਪ੍ਰੋਜੈਕਟ ਹੁੰਦਾ ਹੀਲ ਦਾ, ਜਿਹਦੇ ਵਿੱਚ ਅਸੀਂ ਐਦਾਂ ਹੀ ਹੈਲਥ ਇਨਫਰਾਸਟ੍ਰਕਚਰ ਦੇ ਵਿੱਚ ਕੁਛ ਨਾ ਕੁਛ ਕਦੀ ਮਸ਼ੀਨਸ ਡੋਨੇਟ ਕਰਤੀਆਂ, ਕਦੀ ਆਕਸੀਜਨ ਕੰਸਨਟਰੇਟਰ ਡੋਨੇਟ ਕਰਤੇ, ਜਿੱਥੇ ਵੀ ਜੋ ਰਿਕੁਆਇਰਮੈਂਟ ਹੁੰਦੀ ਹੈ। ਇਸ ਤੋਂ ਇਲਾਵਾ ਜਿੰਨੇ ਵੀ ਅੰਡਰ ਪ੍ਰਿਵਿਲੇਜ ਬੱਚੇ ਨੇ, ਜਿਨ੍ਹਾਂ ਦੇ ਮਾਪੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਉਹ ਸੁਵਿਧਾ ਦਿਲਵਾਉਣ ਦੇ ਵਿੱਚ ਜੋ ਉਹਨਾਂ ਨੂੰ ਮਿਲ ਸਕਦੀਆਂ ਨੇ ਪਰ ਉਹਨਾਂ ਦਾ ਪਾਕਟ ਅਲਾਉ ਨਹੀਂ ਕਰਦੀ, ਉਹ ਬੱਚਿਆਂ ਨੂੰ ਅਸੀਂ ਆਪਣੇ ਉੱਪਰ ਲੈ ਕੇ ਤੇ ਅਸੀਂ ਲੈ ਕੇ ਜਾਂਦੇ ਹਾਂ। ਜਿਵੇਂ ਮੂਵੀ ਦਿਖਾਉਣ ਲੈ ਆਏ, ਪਿਛਲੇ ਮਹੀਨੇ ਅਸੀਂ ਹਾਰਡੀਜ਼ ਵਰਲਡ ਲੈ ਕੇ ਗਏ ਸੀ 500 ਬੱਚੇ ਨੂੰ। ਹੁਣ ਅਸੀਂ ਬਾਈ ਏਅਰ ਇਹਨਾਂ ਨੂੰ ਜਿਹੜਾ ਵਿਲੇਜ ਪਵਾ ਦਾ ਸਕੂਲ ਹੈਗਾ, ਗਵਰਨਮੈਂਟ ਸਕੂਲ, ਉਹਦੇ ਵਿੱਚ 6 to 10th standard ਦੇ ਜਿਹੜੇ ਬੱਚੇ ਹੈਗੇ ਹੈ, ਜਿਨ੍ਹਾਂ ਨੇ ਫਸਟ, ਸੈਕਿੰਡ, ਥਰਡ ਪੋਜੀਸ਼ਨ ਸਿਕਿਉਰ ਕੀਤੀ ਹੈ, ਉਹਨਾਂ ਨੂੰ ਅਸੀਂ ਬਾਈ ਏਅਰ ਚੰਡੀਗੜ੍ਹ ਟੂ ਦਿੱਲੀ ਲੈ ਕੇ ਜਾ ਰਹੇ ਹਾਂ ਤੇ ਵਾਪਸੀ ਅਸੀਂ ਬਾਈ ਵੰਦੇ ਭਾਰਤ ਲੈ ਕੇ ਆ ਰਹੇ ਹਾਂ। ਸਾਡਾ ਮਕਸਦ ਇਹੀ ਹੈਗਾ ਕਿ ਇਹਨਾਂ ਨੂੰ ਮੋਟੀਵੇਸ਼ਨ ਮਿਲੇ ਐਕਸਪੋਜ਼ਰ ਦੇ ਨਾਲ ਨਾਲ, ਕਿ ਇਹ ਵੀ ਪੜ੍ਹ ਲਿਖ ਕੇ ਕੁਝ ਚੰਗਾ ਕੰਮ ਕਰਨ ਤੇ ਜਿਹੜੇ ਬੱਚੇ ਬਾਕੀ ਦੇ ਬੱਚੇ ਇਹਨਾਂ ਨਾਲ ਪੜ੍ਹ ਰਹੇ ਹੈ, ਇਹਨਾਂ ਨੂੰ ਦੇਖ ਕੇ ਕਿ ਇਹਨਾਂ ਨੂੰ ਮੌਕਾ ਮਿਲਿਆ ਤੇ ਅਸੀਂ ਵੀ ਚੰਗੇ ਨੰਬਰ ਲੈ ਕੇ ਆਵਾਂਗੇ ਤੇ ਸਾਨੂੰ ਵੀ ਮੌਕਾ ਮਿਲੂਗਾ।
ਅੱਜ ਖੁਸ਼ੀ ਕਿੰਨੀ ਕੁ ਇਹਨਾਂ ਦੇ ਚਿਹਰਿਆਂ ਤੇ ਦੇਖਣ ਨੂੰ ਮਿਲੀ?
ਇਹ ਤਾਂ ਤੁਸੀਂ ਦੇਖ ਸਕਦੇ ਹੋ ਜੀ, ਸਾਨੂੰ ਤਾਂ ਇਹਨਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਅਸੀਂ ਬੀਇੰਗ ਅ ਬਿਜ਼ਨਸਮੈਨ, ਮਤਲਬ ਸਾਨੂੰ ਇਹ ਖੁਸ਼ੀ ਹੁੰਦੀ ਹੈ ਕਿ ਜੇ ਰੱਬ ਨੇ ਸਾਨੂੰ ਸ਼ਮਤਾ ਦਿੱਤੀ ਹੈਗੀ ਹੈ ਤੇ we should pay back to the society. ਅਸੀਂ ਤਾਂ ਉਸ ਤੌਰ ਦੇ ਉੱਪਰ ਕੰਮ ਕਰਦੇ ਹਾਂ। ਸਾਨੂੰ ਤਾਂ ਇਹ ਖੁਸ਼ੀ ਹੁੰਦੀ ਹੈ ਕਿ ਇਹ ਖੁਸ਼ ਨੇ ਤੇ ਸਾਡੇ ਲਈ ਉਹੀ ਬਹੁਤ ਵੱਡੀ ਖੁਸ਼ੀ ਹੈਗੀ।
ਤਾਂ ਹੁਣ ਬੱਚਿਆਂ ਦੇ ਨਾਲ ਵੀ ਗੱਲਬਾਤ ਅਸੀਂ ਕਰਾਂਗੇ ਕਿ ਕਿੰਨੀ ਕੁ ਖੁਸ਼ੀ ਜਿਹੜੀ ਉਹਨਾਂ ਨੂੰ ਦੇਖਣ ਨੂੰ ਮਿਲੀ ਹੈ। ਬੱਚੇ, ਕੀ ਨਾਮ ਹੈ ਤੁਹਾਡਾ?
ਨੇਹਾ ਕੁਮਾਰੀ।
ਕਿਹੜੀ ਮੂਵੀ ਦੇਖੀ ਅੱਜ?
ਰਾਮ ਲక్ష్ਮਣ ਦਾ।
ਕਿਵੇਂ ਲੱਗਿਆ ਇਹ ਦੇਖ ਕੇ?
ਬਹੁਤ ਵਧੀਆ ਲੱਗਿਆ।
ਹਾਂ, ਪਹਿਲਾਂ ਆਏ ਸੀ ਹੋ ਕਦੀ ਇੱਥੇ ਦੇਖਣ?
ਨਹੀਂ।
ਪਹਿਲੀ ਵਾਰ ਆਏ ਹੋ?
ਯੈਸ।
ਹਾਂ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ।
ਤੁਹਾਡਾ ਬੱਚੇ ਕੀ ਨਾਮ ਹੈ?
दीक्षा।
ਕਿਹੜੀ ਕਲਾਸ ਚੋਂ?
9th B.
ਕਿੱਦਾਂ ਲੱਗੀ ਫਿਲਮ ਅੱਜ?
अच्छी है।
ਪਹਿਲਾਂ ਆਏ ਹੋ ਕਦੀ ਦੇਖਣ?
नहीं।
ਪਹਿਲੀ ਵਾਰੀ ਆਏ ਹੋ?
Yes sir.
ਕਿੱਦਾਂ ਦਾ ਲੱਗਿਆ?
बहुत ही अच्छा।
ਕਿਵੇਂ, ਕਿੰਨਾ ਕੁ ਮਜ਼ਾ ਆਇਆ ਇੱਥੇ, ਕੀ ਕੀ ਕੀਤਾ ਅੰਦਰ ਫਿਰ?
बहुत अच्छा लगा, पॉपकॉर्न्स भी खाए, अच्छे लगे।
ਹਾਂ, ਵਧੀਆ ਲੱਗਿਆ ਪੌਪਕੌਰਨ?
हाँ जी।
ਬੇਟਾ, ਤੁਹਾਡਾ ਕੀ ਨਾਮ ਹੈ?
अर्पिता जी।
ਕਿਵੇਂ ਲੱਗੀ ਮੂਵੀ ਅੱਜ?
बहुत अच्छी जी।
ਪਹਿਲਾਂ ਆਏ ਹੋ ਦੇਖਣ ਕਦੇ?
नहीं जी।
ਪਹਿਲੀ ਵਾਰੀ ਆਏ ਹੋ?
हाँ जी।
ਕਿੰਨਾ ਕੁ ਮਜ਼ਾ ਆਇਆ ਅੰਦਰ, ਕੀ ਕੀ ਕੀਤਾ?
बहुत।
ਬਹੁਤ ਵਧੀਆ ਲੱਗਿਆ। ਤਾਂ ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਹੈ ਉਹ ਮਾਨ ਨਹੀਂ ਹੈਗੀ। ਪਹਿਲੀ ਵਾਰੀ ਬੱਚੇ ਐਦਾਂ ਦੀ ਜਗ੍ਹਾ ਤੇ ਫਿਲਮ ਦੇਖਣ ਆਏ ਨੇ, ਪੌਪਕੌਰਨ ਖਾਧੇ ਆ ਉਹਨਾਂ ਨੇ, ਕੋਲਡ ਡਰਿੰਕ ਪੀਤੀ ਹੈ, ਤਾਂ ਖੁਸ਼ੀ ਬੱਚਿਆਂ ਦੇ ਚਿਹਰੇ ਤੇ ਬਹੁਤ ਜ਼ਿਆਦਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।